Tiwana Radio ਦੇ ਸਤਿਕਾਰਯੋਗ ਸਰੋਤਿਓ, ਲਓ ਤੁਹਾਡੀ ਪੇਸ਼ੇ ਨਜ਼ਰ ਹੈ ਪ੍ਰੋਫੈਸਰ ਪ੍ਰੀਤਮ ਸਿੰਘ, ਯੂਕੇ ਤੋਂ ਨੇ। ਬਹੁਤ ਵਧੀਆ ਖਰਾ ਲਿਖਦੇ ਨੇ ਬਹੁਤ ਸਾਰੇ ਮਸਲਿਆਂ ਤੇ। ਜਿਸ ਤਰ੍ਹਾਂ ਉਹਨਾਂ ਨੇ ਲਿਖਿਆ ਕਿ ਯੂਰਪੀ ਤੇ ਭਾਰਤੀ ਕਿਸਾਨੀ ਅੰਦੋਲਨਾਂ ਦੇ ਵਿੱਚ ਡੂੰਘੀ ਸਾਂਝ ਹੈ। ਤੇ ਪ੍ਰੋਫੈਸਰ ਪ੍ਰੀਤਮ ਸਿੰਘ ਯੂਕੇ ਦੇ ਵਿੱਚ ਆਕਸਫੋਰਡ ਯੂਨੀਵਰਸਿਟੀ ਯੂਕੇ ਦੇ ਜਿਹੜੇ ਵੁਲਫਸਨ ਕਾਲਜ ਦੇ ਵਿੱਚ ਵਿਜ਼ਿਟਿੰਗ ਸਕਾਲਰ ਨੇ, ਤੇ ਉਹਨਾਂ ਨੇ ਲਿਖਿਆ ਕਿ ਵਰਤਮਾਨ ਸਮੇਂ ਦੇ ਵਿੱਚ ਕੌਮਾਂਤਰੀ ਪੱਧਰ ਤੇ ਚੱਲ ਰਹੇ ਸੰਘਰਸ਼ਾਂ ਦੇ ਵਿੱਚ ਸੰਨ 2020-21 ਦਾ ਭਾਰਤੀ ਕਿਸਾਨੀ ਸੰਘਰਸ਼ 13 ਮਹੀਨੇ ਚੱਲਿਆ, ਜਿਸ ਸੰਘਰਸ਼ ਨੇ ਐਗਰੋ ਬਿਜ਼ਨਸ ਕਾਰਪੋਰੇਸ਼ਨਾਂ ਦੇ ਖੇਤੀ ਹਥਿਆਉਣ ਦੇ ਕੇਂਦਰ ਦੇ ਕੇਂਦਰੀਕਰਨ ਏਜੰਡੇ ਵਾਲੇ ਤਿੰਨ ਕਾਨੂੰਨਾਂ ਦੇ ਖਿਲਾਫ ਜਿੱਤ ਪ੍ਰਾਪਤ ਕੀਤੀ। ਕਿਉਂਕਿ ਇਹ ਜਿਹੜੀਆਂ ਐਗਰੋ ਬਿਜ਼ਨਸ ਕਾਰਪੋਰੇਸ਼ਨਾਂ ਸੀ, ਇਹਨਾਂ ਨੇ ਉਹਨਾਂ ਕਾਨੂੰਨਾਂ ਦੀ ਆੜ ਦੇ ਵਿੱਚ ਖੇਤੀ ਜਾਂ ਖੇਤ ਹਥਿਆਉਣੇ ਸੀ। ਉਹਨਾਂ ਕਾਨੂੰਨਾਂ ਨੂੰ ਇਹਨਾਂ ਨੇ ਰੱਦ ਕਰਵਾਇਆ 13 ਮਹੀਨੇ ਚੱਲੇ ਅੰਦੋਲਨ ਦੇ ਦੌਰਾਨ। ਇਸ ਸੰਘਰਸ਼ ਦੀ ਸ਼ਾਨਦਾਰ ਤਰੀਕੇ ਨਾਲ ਜਿਸ ਤਰ੍ਹਾਂ ਜਿੱਤ ਹੋਈ, ਉਸ ਦਾ ਸਿਹਰਾ ਉਸ ਨੂੰ ਲੜਨ ਦੇ ਤਰੀਕੇ ਤੇ ਵੀ ਹੈ। ਇਸ ਨੇ ਦੁਨੀਆ ਭਰ ਦੇ ਵਿੱਚ ਸਰਮਾਏਦਾਰੀ ਖਿਲਾਫ ਖਾਸ ਤੌਰ ਤੇ ਕਿਸਾਨੀ ਸੰਘਰਸ਼ਾਂ ਨੂੰ ਇੱਕ ਅਨੋਖੀ ਹੱਲਾਸ਼ੇਰੀ ਦਿੱਤੀ ਹੈ, ਤਾਕਤ ਤੇ ਸੇਧ ਵੀ ਦਿੱਤੀ ਹੈ। ਇਹ ਵਾਕਿਆ ਮੈਨੂੰ ਕਦੇ ਨਹੀਂ ਭੁੱਲਦਾ। ਹੁਣ ਪ੍ਰੋਫੈਸਰ ਪ੍ਰੀਤਮ ਸਿੰਘ ਯੂਕੇ ਦੇ ਵਿੱਚ ਨੇ, ਉਸ ਕਾਲਜ ਆਕਸਫੋਰਡ ਕਾਲਜ ਦੇ ਵਿੱਚ, ਯੂਨੀਵਰਸਿਟੀ ਕਾਲਜ ਦੇ ਵਿੱਚ ਉਹ ਸਕਾਲਰ ਨੇ, ਪ੍ਰੋਫੈਸਰ ਨੇ, ਵਿਜ਼ਿਟਿੰਗ ਸਕਾਲਰ ਨੇ। ਯਾਨੀ ਇਹ ਅੰਦੋਲਨ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਵੇਚਤਾ, ਇਹ ਕੀਤਾ, ਠੀਕ ਹੈ, ਉਹ ਚੀਜ਼ਾਂ MSP ਜਾਂ ਉਹ ਚੀਜ਼ਾਂ ਨਹੀਂ ਹੋਈਆਂ, ਪਰ ਜਿਹੜਾ ਇੱਕ ਨਵਾਂ ਕਾਲਾ ਕਾਨੂੰਨ ਆਉਂਦਾ ਸੀ, ਜੋ WTO ਦਾ, ਇਲੂਮੀਨਾਟੀਆਂ ਦਾ ਕਹਿ ਲਈਏ, ਲੁਟੇਰਿਆਂ ਦਾ ਕਹਿ ਲਈਏ, ਇੱਕ ਨਵਾਂ ਫਾਹਾ ਸੀ, ਜਿਸ ਨੂੰ ਵਕਤੀ ਤੌਰ ਤੇ ਇਹਨਾਂ ਨੇ ਖਤਮ ਕਰ ਦਿੱਤਾ। ਠੀਕ ਹੈ, ਪੁਰਾਣੀਆਂ ਮੰਗਾਂ MSP ਜਾਂ ਸਵਾਮੀਨਾਥਨ ਰਿਪੋਰਟਾਂ ਜਾਂ ਹੋਰ ਨਹੀਂ ਲਾਗੂ ਕਰਾ ਸਕੇ, ਕਮੀ ਰਹੀ, ਮੰਨਦੇ ਹਾਂ, ਪਰ ਫਿਰ ਵੀ ਪੂਰੀ ਦੁਨੀਆ ਨੂੰ ਭਾਰਤ ਦੇ ਇਸ ਅੰਦੋਲਨ ਨੇ ਪ੍ਰਭਾਵਿਤ ਕੀਤਾ, ਕਿਉਂਕਿ ਪੁਲਿਸ ਲਾਠੀਚਾਰਜ ਕਰਦੀ ਸੀ ਤੇ ਇਹ ਉਹਨੂੰ ਰੋਟੀਆਂ ਖਵਾਉਂਦੇ ਸੀ। ਉਹਦੇ 'ਚ ਸਿੱਖੀ ਦੀ ਛਵੀ ਵੀ ਸੁਧਰੀ, ਜਿਹਨੂੰ ਸਾਡੇ ਸਿੱਖ ਸਕਾਲਰ ਅੱਡੀਆਂ ਚੁੱਕ ਚੁੱਕ ਕੇ ਕਹਿੰਦੇ ਰਹੇ ਕਿ ਕਲਾ ਵਰਤ ਰਹੀ ਆ। ਕਲਾ ਕੁਲਾ ਕੁਛ ਨਹੀਂ ਹੁੰਦੀ, ਸਿਰਫ ਲੋਕਾਂ ਦੀ ਸੋਚ ਹੁੰਦੀ ਹੈ। ਜੇ ਸੰਗਤ 21 ਵਿਸਵੇ ਹੈ ਤੇ ਕਲਾ ਆਪੇ ਬਣ ਜਾਂਦੀ ਹੈ। ਜੇ ਸੰਗਤ ਦੇ ਵਿੱਚ 21 ਦੇ ਵਿੱਚੋਂ ਕਈ ਕੁਲੱਛਣੇ ਕੰਮ ਕਰਨਗੇ ਤਾਂ ਫਿਰ ਕਲਾ ਕੁਲਾ ਨਹੀਂ ਵਰਤਦੀ, ਉੱਥੇ ਗੇਮ ਸੀਗੀ। ਸੋ ਇਸ ਕਰਕੇ ਉਹਨਾਂ ਲੀਡਰਾਂ ਨੂੰ ਕ੍ਰੈਡਿਟ ਜਾਂਦਾ ਜਿਨ੍ਹਾਂ ਨੇ ਕੋਈ ਕਿਸੇ ਨੂੰ ਮੋਢਿਆਂ ਤੋਂ ਨਹੀਂ ਥੁੱਕਣ ਦਿੱਤਾ। ਪਰ ਜਦੋਂ ਕਲਾਕਾਰੀ ਵਰਤੀ ਤੇ ਰਾਤ ਨੂੰ ਸਟੇਜਾਂ ਤੇ ਕਬਜ਼ੇ ਹੋਏ SKM ਦੇ, ਨਿਹੰਗ ਸਿੰਘ ਆ ਗਏ, ਹੋਰ ਬੜਾ ਕੁਝ ਹੋਇਆ, ਰਿੰਗ ਰੋਡ ਦਾ ਰੌਲਾ ਪਾ ਲਿਆ, ਇਹ ਕਲਾਕਾਰੀ ਹੋਈ ਹੈ ਕਲਾ ਵਰਤਣ ਦੇ ਨਾਂ ਤੇ। ਖੈਰ, ਇਹ ਕੁਝ ਵਿਊਜ਼ ਮੈਂ ਇਸ ਆਰਟੀਕਲ ਤੋਂ ਬਾਹਰੋਂ ਦੇ ਰਿਹਾ। ਖੈਰ, ਪ੍ਰੋਫੈਸਰ ਪ੍ਰੀਤਮ ਸਿੰਘ ਲਿਖਦੇ ਨੇ ਕਿ ਇਸ ਅੰਦੋਲਨ ਨੇ ਦੁਨੀਆ ਨੂੰ ਇੱਕ ਅਨੋਖੀ ਹੱਲਾਸ਼ੇਰੀ ਦਿੱਤੀ।
ਆਕਸਫੋਰਡ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੇ ਕੋਵਿਡ ਬੰਦਸ਼ਾਂ ਲੱਗੀਆਂ ਹੋਣ ਦੇ ਬਾਵਜੂਦ ਯੂਨੀਵਰਸਿਟੀ ਦੇ ਪਾਰਕ ਦੇ ਵਿੱਚ ਕਿਸਾਨ ਪੱਖੀ ਇਕੱਠ ਦਾ ਸੱਦਾ ਦਿੱਤਾ ਤੇ ਮੈਨੂੰ ਉਸ ਇਕੱਤਰਤਾ ਤੇ ਮੁੱਖ ਬੁਲਾਰੇ ਵਜੋਂ ਬੋਲਣ ਦੀ ਬੇਨਤੀ ਕੀਤੀ ਗਈ, ਯਾਨੀ ਆਕਸਫੋਰਡ ਯੂਨੀਵਰਸਿਟੀ ਦੇ। ਜਦੋਂ ਮੈਂ ਬੋਲ ਰਿਹਾ ਸੀ ਤਾਂ ਨਾਲ ਚੱਲਦੀ ਸੜਕ ਤੇ ਇੱਕ ਵੱਡਾ ਟਰੈਕਟਰ ਟੈਂਕਰ ਆ ਕੇ ਖੜਾ ਹੋ ਗਿਆ, ਜਿਸ ਤੇ ਇੱਕ ਵੱਡਾ ਬੈਨਰ ਲੱਗਿਆ ਹੋਇਆ ਸੀ। ਉਸ ਤੇ ਲਿਖਿਆ ਸੀ, "I support Indian farmer", ਮੈਂ ਭਾਰਤੀ ਕਿਸਾਨਾਂ ਦੀ ਹਮਾਇਤ ਕਰਦਾ। ਉਸ ਟੈਂਕਰ ਦਾ ਜਿਹੜਾ ਡਰਾਈਵਰ ਸੀ, ਉਹ ਬਾਹਰ ਨਿਕਲਿਆ, ਉਸੇ ਤਰ੍ਹਾਂ ਦਾ ਇੱਕ ਹੋਰ ਬੈਨਰ ਹੱਥ ਵਿੱਚ ਫੜ ਕੇ ਲੈਕਚਰ ਸੁਣਨ ਵਾਲਿਆਂ ਦੇ ਵਿੱਚ ਸ਼ਾਮਲ ਹੋ ਗਿਆ। ਲੈਕਚਰ ਤੇ ਇਕੱਤਰਤਾ ਖਤਮ ਹੋਣ ਤੋਂ ਬਾਅਦ ਮੈਂ ਉਸ ਨੂੰ ਪੁੱਛਿਆ ਕਿ ਆਪਣੇ ਬਾਰੇ ਦੱਸੋ, ਤਾਂ ਉਸ ਨੇ ਬੜੇ ਉਤਸ਼ਾਹ ਨਾਲ ਮੈਨੂੰ ਦੱਸਿਆ, ਲਿਖਦੇ ਨੇ ਪ੍ਰੋਫੈਸਰ ਪ੍ਰੀਤਮ ਸਿੰਘ, ਕਿ ਉਹ ਆਕਸਫੋਰਡ ਯੂਨੀਵਰਸਿਟੀ ਦੇ ਨੇੜੇ ਇੱਕ ਪਿੰਡ ਦਾ ਕਿਸਾਨ ਹੈ ਤੇ ਉਸ ਦਾ ਪਰਿਵਾਰ ਕਈ ਪੀੜ੍ਹੀਆਂ ਤੋਂ ਖੇਤੀ ਨਾਲ ਜੁੜਿਆ ਹੋਇਆ ਤੇ ਭਾਰਤੀ ਕਿਸਾਨਾਂ ਦੇ ਸੰਘਰਸ਼ ਤੋਂ ਬਹੁਤ ਪ੍ਰਭਾਵਿਤ ਹੋਇਆ। ਉਹਦੀ ਜਾਣਕਾਰੀ ਮੁਤਾਬਕ ਕਿ ਕਿਸਾਨਾਂ ਨੇ ਪਹਿਲੀ ਵਾਰ ਇਕੱਠੇ ਹੋ ਕੇ ਖੇਤੀ ਵਿਰੋਧੀ ਨੀਤੀਆਂ ਨੂੰ ਚੁਣੌਤੀ ਦਿੱਤੀ ਹੈ ਤੇ ਉਹ ਅੱਜ ਦੇ ਇਕੱਠ ਬਾਰੇ ਜਾਣਨ ਤੋਂ ਬਾਅਦ ਇਸ ਸੰਘਰਸ਼ ਦੀ ਆਪਣੇ ਤੌਰ ਤੇ ਮਦਦ ਕਰਨ ਲਈ ਆਇਆ ਸੀ। ਯਾਨੀ ਆਕਸਫੋਰਡ ਯੂਨੀਵਰਸਿਟੀ ਦੇ ਨੇੜੇ ਰਹਿੰਦੇ ਇੱਕ ਕਿਸਾਨ ਨੂੰ ਜਦੋਂ ਪਤਾ ਲੱਗਿਆ ਕਿ ਇੱਥੇ ਇਸ ਤਰ੍ਹਾਂ ਵਿਦਿਆਰਥੀ ਇਕੱਠੇ ਹੋਏ ਨੇ ਆਕਸਫੋਰਡ ਦੇ, ਉਹ ਕੋਈ ਪੰਜਾਬ ਦੇ ਜਾਂ ਭਾਜਪਾ ਦੇ ਵਿਰੋਧੀ ਨਹੀਂ ਸੀ, ਉਹ ਦੁਨੀਆ ਭਰ ਦੇ ਵਿਦਿਆਰਥੀ ਸੀ, ਜਿਨ੍ਹਾਂ ਨੂੰ ਪਤਾ ਸੀ ਕਿ ਜੇ ਫੂਡ, ਸਾਡੀ ਖੁਰਾਕ ਕਾਰਪੋਰੇਟ ਦੇ ਧੱਕੇ ਚੜ੍ਹ ਗਈ ਨਾ, ਜਿਹੋ ਜਿਹਾ ਅੰਨ ਉਹੋ ਜਿਹਾ ਮਨ, ਉਹੋ ਜਿਹਾ ਤਨ। ਸੋ ਕਾਰਪੋਰੇਟ ਨੇ ਤੁਹਾਨੂੰ ਬਿੱਲੀਆਂ ਚੂਹੇ ਬਣਾ ਦੇਣਾ, ਚੂਹੇ ਬਣਾ ਦੇਣਾ ਤੁਹਾਨੂੰ, ਬਿੱਲੀਆਂ ਵੀ ਨਹੀਂ। ਸਿਰਫ ਇੱਕ ਕਲੋਨ ਤੇ ਮਸ਼ੀਨਾਂ ਬਣਾ ਦੇਣਾ। ਜਿਸ ਤਰ੍ਹਾਂ ਦੀ ਖੁਰਾਕ ਉਹਨਾਂ ਨੇ ਦੇਣੀ ਹੈ, ਉਹਦੇ 'ਚ ਸਾਡੀਆਂ ਜੁਰਤਾਂ ਖਤਮ ਹੋ ਜਾਣੀਆਂ ਨੇ, ਸਾਡੇ ਧਰਮ ਦਾ ਉਹ ਅੰਸ਼ ਖਤਮ ਹੋ ਜਾਣਾ 1.25 ਲੱਖ ਨਾਲ ਲੜਨ ਦਾ। ਕਿੱਥੇ ਬੈਠੇ ਹੋ ਤੁਸੀਂ? ਸੋ ਇਸ ਦੌਰਾਨ ਮੈਂ ਉਸ ਦੀ ਗੱਲ ਤੋਂ ਬੜਾ ਪ੍ਰਭਾਵਿਤ ਹੋਇਆ। ਇਸ ਅੰਗਰੇਜ਼ ਕਿਸਾਨ ਦਾ ਭਾਰਤ ਜਾਂ ਪੰਜਾਬ ਦੇ ਨਾਲ ਕੋਈ ਪਰਿਵਾਰਕ ਸੰਬੰਧ ਨਹੀਂ ਸੀ, ਉਹ ਕਦੇ ਇੱਥੇ ਆਇਆ ਗਿਆ ਵੀ ਨਹੀਂ ਹੋਣਾ। ਭਾਰਤੀ ਕਿਸਾਨਾਂ ਨਾਲ ਅੰਗਰੇਜ਼ ਕਿਸਾਨ ਦੀ ਹਮਦਰਦੀ ਇਸ ਗੱਲ ਦਾ ਪ੍ਰਗਟਾਵਾ ਸੀ ਕਿ ਕਿਸਾਨੀ ਸੰਘਰਸ਼ ਨੇ ਦੁਨੀਆ ਭਰ ਦੇ ਵਿੱਚ ਖੇਤੀ ਨਾਲ ਜੁੜੇ ਲੋਕਾਂ ਦੇ ਮਨ ਦੇ ਵਿੱਚ ਕਿਸਾਨਾਂ ਤੇ ਖੇਤੀ ਵਿਰੋਧੀ ਸਿਆਸੀ ਤੇ ਆਰਥਿਕ ਨਿਜ਼ਾਮ ਦੇ ਉਲਟ ਪਣਪਦੇ ਵਿਚਾਰਾਂ ਨੂੰ ਤੇ ਇੱਕ ਸੋਚ ਨੂੰ ਇੱਕ ਲਹਿਰ ਦੇ ਰੂਪ ਦੇ ਵਿੱਚ ਬਦਲ ਦਿੱਤਾ। ਯੂਰਪ ਦੇ ਵਿੱਚ ਬੜੀ ਤੇਜ਼ੀ ਨਾਲ ਉੱਭਰੀ ਕਿਸਾਨ ਲਹਿਰ ਖੇਤੀ ਵਿਰੋਧੀ ਨੀਤੀਆਂ ਖਿਲਾਫ ਉੱਭਰੇ ਸਮਾਜਿਕ ਵਰਤਾਰੇ ਦਾ ਹਿੱਸਾ ਹੈ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਇਕੱਲੇ ਯੂਰਪ ਹੀ ਨਹੀਂ, ਸਗੋਂ ਦੁਨੀਆ ਦੇ ਬਾਕੀ ਖਿੱਤਿਆਂ ਦੇ ਵਿੱਚ ਵੀ ਭਾਰਤ ਦੇ ਕਿਸਾਨੀ ਅੰਦੋਲਨ ਦੇ ਉਭਾਰ ਨੇ ਨਵੀਂ ਚੇਤਨਤਾ ਪੈਦਾ ਕੀਤੀ ਹੈ। ਯੂਰਪ ਤੇ ਭਾਰਤ ਵਿੱਚ ਆਰਥਿਕ ਤੌਰ ਤੇ ਬਹੁਤ ਇਤਿਹਾਸਕ ਫਖਰ ਨੇ, ਪਰ ਫਿਰ ਵੀ ਇਹਨਾਂ ਦੋਵਾਂ ਖਿੱਤਿਆਂ ਦੇ ਵਿੱਚ ਉੱਭਰੀ ਕਿਸਾਨੀ ਲਹਿਰ ਦੇ ਵਿੱਚ ਡੂੰਘੀਆਂ ਸਾਂਝਾਂ ਨੇ। ਯੂਰਪ ਪੂੰਜੀਵਾਦ ਦੇ ਵਿਕਾਸ ਦੇ ਆਖਰੀ ਪੜਾਅ ਤੇ ਪਹੁੰਚ ਚੁੱਕਾ ਹੈ, ਜਿੱਥੇ ਪੂੰਜੀਵਾਦ ਦਾ ਹੋਰ ਵਿਕਾਸ ਆਰਥਿਕ, ਸਮਾਜਿਕ ਤੇ ਵਾਤਾਵਰਣਿਕ ਵਿਨਾਸ਼ ਦੇ ਰੂਪ ਦੇ ਵਿੱਚ ਪ੍ਰਗਟ ਹੋਵੇਗਾ।
ਖੇਤੀ ਅਤੇ ਕਿਸਾਨੀ ਦੀ ਦੁਰਦਸ਼ਾ ਯੂਰਪ ਦੀ ਇਸ ਵਿਕਾਸਮਈ ਦਿਸ਼ਾ ਨੂੰ ਪ੍ਰਤੱਖ ਦਰਸਾਉਂਦੀ ਹੈ। ਬਹੁਤ ਕਮਾਲ ਦਾ ਆਰਟੀਕਲ ਹੈ ਦੋਸਤੋ। ਕਈ ਵਾਰੀ ਤੁਹਾਨੂੰ ਲੱਗਦਾ ਹੁੰਦਾ ਇਹ ਚੀਜ਼ਾਂ ਖੁਸ਼ਕ ਜਿਹੀਆਂ ਨੇ ਨਾ, ਸੋ ਜਿਹੜੇ ਇਸ ਤਰ੍ਹਾਂ ਦੇ ਮਤਲਬ ਵਿਚਾਰ ਹੁੰਦੇ ਨੇ, ਉਹ ਜ਼ਰੂਰ ਸਮਝਣ ਦੀ ਲੋੜ ਹੈ ਕਿ ਆਪਾਂ ਕਹਿੰਦੇ ਹਾਂ ਕਿ ਕੀ ਖੱਟ ਲਿਆ, ਉੱਥੋਂ ਆ ਗਏ, ਬਹੁਤ ਕੁਝ ਖੱਟ ਲਿਆ। ਦੁਨੀਆ ਨੂੰ ਇੱਕ ਇਤਿਹਾਸ ਦੀ ਸੇਧ ਦੇ ਗਿਆ ਕਿਸਾਨੀ ਅੰਦੋਲਨ, ਜਿਹਦਾ ਬਹੁਤਾ ਕ੍ਰੈਡਿਟ ਪੰਜਾਬ ਦੀ ਕਿਸਾਨੀ ਨੂੰ ਜਾਂਦਾ ਹੈ, ਜਿਵੇਂ ਪ੍ਰੋਫੈਸਰ ਪ੍ਰੀਤਮ ਸਿੰਘ ਯੂਕੇ ਨੇ ਜ਼ਿਕਰ ਕੀਤਾ। ਪ੍ਰੋਫੈਸਰ ਪ੍ਰੀਤਮ ਸਿੰਘ ਲਿਖਦੇ ਨੇ ਕਿ ਯੂਰਪ ਪੂੰਜੀਵਾਦ ਦੇ ਵਿਕਾਸ ਦੇ ਆਖਰੀ ਪੜਾਅ ਤੇ ਪਹੁੰਚ ਚੁੱਕਾ ਹੈ, ਜਿੱਥੇ ਪੂੰਜੀਵਾਦ ਦਾ ਹੋਰ ਵਿਕਾਸ ਆਰਥਿਕ ਤੇ ਸਮਾਜਿਕ ਵਾਤਾਵਰਣਿਕ ਵਿਨਾਸ਼ ਦੇ ਰੂਪ ਦੇ ਵਿੱਚ ਪ੍ਰਗਟ ਹੋਏਗਾ। ਖੇਤੀ ਅਤੇ ਕਿਸਾਨੀ ਦੀ ਦੁਰਦਸ਼ਾ ਯੂਰਪ ਦੀ ਇਸ ਵਿਕਾਸਮਈ ਦਿਸ਼ਾ ਨੂੰ ਪ੍ਰਤੱਖ ਦਰਸਾਉਂਦੀ ਹੈ। ਭਾਰਤ ਪੂੰਜੀਵਾਦ ਦੇ ਵਿਕਾਸ ਵੱਲ ਪੈਰ ਧਰ ਰਿਹਾ ਤੇ ਖੇਤੀ ਤੇ ਕਿਸਾਨੀ ਵਿਗੜ ਰਹੀ ਆ, ਤੇ ਇਸ ਖੇਤੀ ਤੇ ਕਿਸਾਨੀ ਦੀ ਵਿਗੜ ਰਹੀ ਸਥਿਤੀ ਤੇ ਇਸ ਵਿਕਾਸ ਮਾਰਗ ਦੇ ਖਤਰਨਾਕ ਸਿੱਟਿਆਂ ਨੂੰ ਦਰਸਾਉਂਦੀ ਹੈ। ਹੁਣ ਸਵਾਲ ਪੈਦਾ ਹੁੰਦਾ ਕਿ ਅਖੌਤੀ ਵਿਕਾਸ ਮਾਡਲ ਦੇ ਅਲੱਗ-ਅਲੱਗ ਪੜਾਵਾਂ ਦੇ ਵਿੱਚ ਖੜੇ ਇਹਨਾਂ ਦੋਵੇਂ ਖਿੱਤਿਆਂ ਦੇ ਵਿੱਚ ਖੇਤੀਬਾੜੀ ਤੇ ਕਿਸਾਨੀ ਦੀ ਦੁਰਦਸ਼ਾ ਕਿਉਂ ਹੈ? ਇਸ ਦਾ ਮੁੱਖ ਕਾਰਨ ਹੈ ਕਿ ਅਰਥ ਸ਼ਾਸਤਰ ਫੇਲ ਹੋ ਰਿਹਾ। ਇਹ ਸਿਧਾਂਤ ਹੈ ਕਿ ਆਰਥਿਕ ਤਰੱਕੀ ਦਾ ਮਤਲਬ ਵੱਧ ਰਹੀ GDP ਹੈ। ਇਸ ਨਾਕਾਮ ਹੋ ਰਹੇ ਆਰਥਿਕ ਸਿਧਾਂਤ ਦੇ ਵਿੱਚੋਂ ਹੀ ਗਲਤ ਆਰਥਿਕ ਨੀਤੀਆਂ ਨਿਕਲੀਆਂ ਨੇ, ਜਿਨ੍ਹਾਂ ਨੇ ਕਿਸਾਨੀ ਸੰਘਰਸ਼ ਨੂੰ ਹੁਣ ਸੰਘਰਸ਼ ਕਰਨ ਲਈ ਮਜਬੂਰ ਕਰ ਦਿੱਤਾ ਹੈ। ਇਹ ਸਿਧਾਂਤ ਅਰਥ ਸ਼ਾਸਤਰ ਦੇ ਵਿਦਿਆਰਥੀਆਂ ਨੂੰ ਪੜ੍ਹਾਇਆ ਜਾਂਦਾ, ਜੋ ਹੁਣ ਫੇਲ ਹੋ ਰਿਹਾ। ਦਰਅਸਲ ਇਸ ਸਿਧਾਂਤ ਨੇ ਹਾਲੇ ਤੱਕ ਵੱਧ ਰਹੇ ਆਰਥਿਕ ਵਿਕਾਸ ਦੀਆਂ ਹੱਦਾਂ ਨੂੰ ਨਹੀਂ ਪਛਾਣਿਆ। ਇਸ ਵਿਚਾਰ ਦੇ ਵਿੱਚ ਧਰਮ ਵਾਂਗੂ ਵਿਸ਼ਵਾਸ ਜਗਾਇਆ ਸੀ ਕਿ ਆਰਥਿਕ ਵਿਕਾਸ ਹਮੇਸ਼ਾ ਹੁੰਦਾ ਰਹੇਗਾ ਤੇ ਹਰ ਆਉਣ ਵਾਲੀ ਪੀੜ੍ਹੀ ਪਿਛਲੀ ਪੀੜ੍ਹੀ ਨਾਲੋਂ ਆਰਥਿਕ ਪੱਖੋਂ ਹੀ ਨਹੀਂ, ਸਗੋਂ ਰੂਹਾਨੀਅਤ ਪੱਖੋਂ ਵੀ ਖੁਸ਼ਹਾਲ ਹੋਵੇਗੀ। ਇਸ ਨਾਕਾਮ ਹੋ ਰਹੇ ਆਰਥਿਕ ਸਿਧਾਂਤ ਤੇ ਇਸ ਤੇ ਆਧਾਰਿਤ ਆਰਥਿਕ ਨੀਤੀਆਂ ਤੇ ਵਿਨਾਸ਼ਕਾਰੀ ਸਿੱਟਿਆਂ ਬਾਰੇ ਹੋ ਰਹੀ ਨਵੀਂ ਖੋਜ ਨੇ ਇਹ ਗੱਲ ਸਾਹਮਣੇ ਲਿਆਂਦੀ ਹੈ ਕਿ ਆਰਥਿਕ ਵਿਕਾਸ ਦੀਆਂ ਦੋ ਮੁੱਖ ਹੱਦਾਂ ਨੇ, ਕੁਦਰਤੀ ਤੇ ਸਮਾਜਿਕ। ਜਦੋਂ ਆਰਥਿਕ ਵਿਕਾਸ ਇਹਨਾਂ ਕੁਦਰਤੀ ਹੱਦਾਂ ਨੂੰ ਪਾਰ ਕਰ ਜਾਂਦਾ ਤਾਂ ਉਸ ਵਿੱਚੋਂ ਕੁਦਰਤ ਦੀ ਬਰਬਾਦੀ ਸਾਹਮਣੇ ਆਉਣ ਲੱਗਦੀ ਹੈ, ਤੇ ਜਦੋਂ ਆਰਥਿਕ ਵਿਕਾਸ ਸਮਾਜਿਕ ਹੱਦਾਂ ਨੂੰ ਪਾਰ ਕਰ ਜਾਂਦਾ ਤਾਂ ਉਸ ਨਾਲ ਸਮਾਜਿਕ ਭੰਨਤੋੜ ਤੇ ਗਿਰਾਵਟ ਹੋਣ ਲੱਗਦੀ ਹੈ। ਇਸ ਮਾਰੂ ਆਰਥਿਕ ਵਿਕਾਸ ਮਾਡਲ ਕੁਦਰਤੀ ਹੱਦਾਂ ਨੂੰ ਪਾਰ ਕਰ ਚੁੱਕਾ ਤੇ ਇਸ ਦੇ ਦੋ ਮੁੱਖ ਸਿੱਟਿਆਂ ਤੋਂ ਸਾਹਮਣੇ ਆ ਰਿਹਾ ਕਿ ਆਲਮੀ ਜਲਵਾਯੂ ਤਬਦੀਲੀ, ਜਿਹੜਾ ਗਲੋਬਲ ਕਲਾਈਮੇਟ ਚੇਂਜ ਹੈ, ਉਸ ਦੇ ਵਿੱਚ ਜੈਵ ਵਿਭਿੰਨਤਾ ਦਾ ਜਿਹੜਾ ਨੁਕਸਾਨ ਹੈ, ਬਾਇਓਡਾਇਵਰਸਿਟੀ ਲਾਸ ਹੈ, ਜੋ ਇਹ ਵਿਕਾਸ ਮਾਡਲ ਸਮਾਜਿਕ ਹੱਦਾਂ ਤੋਂ ਪਾਰ ਕਰ ਚੁੱਕਿਆ ਹੈ, ਜੋ ਇਸ ਪੱਖੋਂ ਵੀ ਸਾਹਮਣੇ ਆ ਰਿਹਾ ਕਿ ਵੱਧ ਰਹੀ ਆਰਥਿਕ ਨਾ ਬਰਾਬਰੀ ਤੇ ਉਸ ਤੋਂ ਪੈਦਾ ਹੋਣ ਵਾਲੇ ਸਮਾਜਿਕ ਝਗੜੇ ਤੇ ਸੱਭਿਆਚਾਰਕ ਗਿਰਾਵਟ। ਸੋ ਇਹ ਵਿਕਾਸ ਮਾਡਲ ਇਸ ਵਿਸ਼ਵਾਸ ਤੇ ਆਧਾਰਿਤ ਹੈ ਕਿ ਵਿਕਾਸ ਕਰਨ ਲਈ ਖੇਤੀ ਨੂੰ ਦਬਾ ਕੇ ਉਦਯੋਗੀਕਰਨ ਕਰਨਾ ਜ਼ਰੂਰੀ ਹੈ ਤੇ ਉਸ ਤੋਂ ਅੱਗੇ ਸੇਵਾਵਾਂ ਖੇਤਰ ਦੇ ਵਿੱਚ ਸ਼ਾਮਲ ਹੋਣਾ ਜ਼ਰੂਰੀ ਹੈ। ਇਸ ਘਾਤਕ ਮਾਡਲ ਦਾ ਸਿਧਾਂਤਕ ਸ਼ਿਕਾਰ ਸਿਰਫ ਪੂੰਜੀਵਾਦੀ ਨਿਜ਼ਾਮ ਹੀ ਨਹੀਂ, ਸਗੋਂ ਇਸ ਮਾਡਲ ਕਾਰਨ ਸੋਵੀਅਤ ਯੂਨੀਅਨ 1930ਵਿਆਂ ਦੇ ਵਿੱਚ ਕਿਸਾਨੀ ਦਾ ਵੱਡੇ ਪੱਧਰ ਤੇ ਕਤਲੇਆਮ ਹੋਇਆ ਸੀ। ਸੋਵੀਅਤ ਯੂਨੀਅਨ ਦੇ ਵਿੱਚ 1930ਵਿਆਂ ਦੇ ਵਿੱਚ ਕਿਸਾਨੀ ਦਾ ਵੱਡੇ ਪੱਧਰ ਤੇ ਕਤਲੇਆਮ ਹੋਇਆ ਸੀ। ਇਸ ਵਿਕਾਸ ਮਾਡਲ ਦੀਆਂ ਕਮਜ਼ੋਰੀਆਂ ਸਾਹਮਣੇ ਆਉਣ ਦੇ ਨਾਲ ਪੂੰਜੀਪਤੀ ਵਿਕਾਸ ਦੇ ਕੁਝ ਸਮਰਥਕ ਇਸ ਗੱਲ ਵੱਲ ਮੁੜ ਰਹੇ ਨੇ ਕਿ ਇਸ ਵਿੱਚ ਤਬਦੀਲੀਆਂ ਕਰਨ ਦੀ ਲੋੜ ਹੈ, ਕਿਉਂਕਿ ਇਹ ਮਾਡਲ ਸਾਨੂੰ ਕੁਦਰਤੀ ਬਰਬਾਦੀ ਵੱਲ ਲੈ ਜਾਏਗਾ, ਪਰ ਉਹਨਾਂ ਦੀ ਸੋਚ ਸਮਾਜਿਕ ਨਾ ਬਰਾਬਰੀ ਦਾ ਹੱਲ ਨਹੀਂ ਕਰਦੀ। ਵਿਚਾਰਕ ਪੱਧਰ ਤੇ ਸਭ ਤੋਂ ਵਧੀਆ ਸਿਧਾਂਤ ਇਹ ਉੱਭਰ ਰਿਹਾ ਕਿ ਸੋਵੀਅਤ ਯੂਨੀਅਨ ਦੇ ਵਿੱਚ ਅਪਣਾਏ ਗਲਤ ਤਰੀਕਿਆਂ ਤੋਂ ਸਿੱਖ ਕੇ ਸਮਾਜਵਾਦੀ ਸੋਚਵਾਨ ਇਸ ਦਿਸ਼ਾ ਵੱਲ ਵਧ ਰਹੇ ਨੇ ਕਿ ਈਕੋ ਸੋਸ਼ਲਿਸਟ ਯਾਨੀ ਕਿ ਵਾਤਾਵਰਨ ਸਮਾਜਵਾਦ ਮਾਰਗ ਦੀ ਲੋੜ ਹੈ ਜੋ ਕੁਦਰਤ ਪੱਖੀ ਤੇ ਸਮਾਜਿਕ ਬਰਾਬਰੀ ਤੇ ਆਧਾਰਿਤ ਹੋਵੇ। ਹੁਣ ਤੁਸੀਂ ਵੇਖੋ, ਜਿਵੇਂ ਪ੍ਰੋਫੈਸਰ ਪ੍ਰੀਤਮ ਸਿੰਘ ਨੇ ਲਿਖਿਆ, ਸਿੱਖ ਧਰਮ ਕੀ ਹੈ? ਸਿੱਖ ਧਰਮ ਲੇਟੈਸਟ ਧਰਮ ਆ। ਹਾਲਾਂਕਿ ਹਰ ਧਰਮ ਕੁਦਰਤ ਨੂੰ ਨਵਾਜਦਾ, ਪੂਜਦਾ, ਹਿੰਦੂ ਵੀ ਦੂਸਰੇ ਵੀ, ਪਰ ਸਿੱਖ ਧਰਮ ਕਿਉਂਕਿ ਲੇਟੈਸਟ ਧਰਮ ਹੈ, ਉਹ ਵਾਤਾਵਰਨ, ਸਮਾਜਵਾਦ ਤੇ ਕੁਦਰਤ ਤੇ ਮਨੁੱਖਤਾ ਦੀ ਬਹੁਤ ਵੱਡੀ ਬਾਤ ਪਾਉਂਦਾ ਹੈ। ਹੁਣ ਇਹ ਜਿਹੜੀਆਂ ਗੱਲਾਂ ਪ੍ਰੋਫੈਸਰ ਸਾਹਿਬ ਨੇ ਕੀਤੀਆਂ ਨੇ, ਇਹ ਸਿੱਖ ਫਲਸਫੇ ਨਾਲ ਕਿੰਨਾ ਮੇਲ ਖਾਂਦੀਆਂ ਨੇ। ਪਰ ਇਹਨਾਂ ਗੱਲਾਂ ਨੂੰ ਵੇਖ ਕੇ ਕਿ ਪ੍ਰੋਫੈਸਰ ਸਾਹਿਬ ਦੇ ਵੀ ਵਾਲ ਕੱਟੇ ਨੇ, ਟਿਵਾਣੇ ਦੀ ਵੀ ਦਾੜ੍ਹੀ ਕੱਟੀ ਹੈ, ਆ ਜਿਹੜੇ ਯੂਨੀਅਨ ਵਾਲੇ ਨੇ ਇਹਨਾਂ ਚੋਂ ਬਹੁਤੇ ਜਿਹੜੇ ਨੇ ਉਹ ਅੰਮ੍ਰਿਤਧਾਰੀ ਨਹੀਂ ਹੈ, ਉਹਨਾਂ ਨੇ ਕਾਮਰੇਡਾਂ ਦੀਆਂ ਫੋਟੋਆਂ ਲਾ ਲਈਆਂ। ਇੱਥੇ ਉਹ ਸਿੱਖ ਬਨਾਮ ਕਾਮਰੇਡ ਦਾ ਪੰਗਾ ਪੈ ਜਾਂਦਾ ਹੈ। ਜਦੋਂ ਵੀ ਪੰਜਾਬ ਦੇ ਵਿੱਚ ਸਿੱਖ ਬਨਾਮ ਕਾਮਰੇਡ ਦਾ ਪੰਗਾ ਪਏਗਾ ਤੇ ਪੰਜਾਬ ਦੀ ਹਰ ਮੂਵਮੈਂਟ ਫੇਲ ਹੋਏਗੀ। ਮੁਜ਼ਾਰਾ ਲਹਿਰ ਕੀ ਸੀ? ਕਿੰਨੇ ਹਜ਼ਾਰ ਏਕੜ ਜ਼ਮੀਨ ਮੁਜ਼ਾਰਿਆਂ ਨੇ ਖਾਲੀ ਕਰਾਈ ਸੀ। ਤੇਜਾ ਸਿੰਘ ਸੁਤੰਤਰ ਵਰਗੇ ਲੋਕ ਕੀ ਧਾਰਮਿਕ ਨਹੀਂ ਸੀਗੇ? ਉਹਨਾਂ ਨੇ ਕਿੰਨਾ ਹੱਕ ਪਰਾਇਆ ਨਾਨਕਾ ਉਹ ਸੂਰ ਦੀ ਗੱਲ ਕਰਦੇ, ਜਿਹੜੇ ਅਸਲ ਮੁਜ਼ਾਰੇ ਸੀ ਉਹਨਾਂ ਨੂੰ ਮਾਲਕ ਬਣਾਇਆ। ਕੀ ਪੰਜ ਬਾਣੀਆਂ ਦਾ ਪਾਠ ਕਰਨਾ ਜਾਂ ਅੰਮ੍ਰਿਤ ਛਕ ਲੈਣਾ ਹੀ ਮਤਲਬ ਇਨਸਾਨੀਅਤ ਹੈ? ਜਿਹੜਾ ਸਾਡੇ 'ਚ ਸਿੱਖਾਂ ਤੇ ਕਾਮਰੇਡਾਂ 'ਚ ਇਹ ਅਖੌਤੀ ਨਫ਼ਰਤ ਵੱਧ ਰਹੀ ਹੈ, ਉਹ ਸਾਡੀਆਂ ਇਹਨਾਂ ਮੂਵਮੈਂਟਾਂ ਨੂੰ ਖਤਮ ਕਰ ਰਹੀ ਹੈ। ਜਦੋਂ ਮੁਜ਼ਾਰਾ ਲਹਿਰ ਸ਼ੁਰੂ ਹੋਈ, ਫਿਰ ਇਸ ਦੇ ਵਿੱਚੋਂ ਇੱਕ ਜਿਹੜੇ ਸਮਾਜਿਕ ਜਾਂ ਆਰਥਿਕ ਤੌਰ ਤੇ ਸਟਰੋਂਗ ਲੋਕ ਸੀਗੇ, ਜ਼ਗੀਰਦਾਰ, ਜੈਲਦਾਰ ਸੀ, ਉਹਨਾਂ ਨੇ ਜੋ ਗੰਦ ਪਾਇਆ ਸੀ, ਉਸ ਦੇ ਵਿਰੋਧ ਦੇ ਵਿੱਚੋਂ ਨਕਸਲਬਾੜੀ ਪਿੰਡ ਚੋਂ ਇੱਕ ਲਹਿਰ ਉੱਠੀ, ਨਕਸਲਬਾੜੀ ਲਹਿਰ। ਜਿਹੜੇ ਇਸ ਤਰ੍ਹਾਂ ਦੇ ਅਮੀਰ ਲੋਕ, ਜਿਵੇਂ ਅੱਜ ਕੱਲ੍ਹ ਹੁਣ ਭਾਜਪਾ ਦੇ ਟਹਿਣੀ ਹੋਣੀ ਨੇ, ਉਹੀ ਚੀਜ਼ਾਂ ਨੇ। ਜਿਹੜਾ ਕਹਿੰਦਾ ਸੀ ਤੁਹਾਨੂੰ ਲਖੀਮਪੁਰ ਤੋਂ ਪਾਰ ਮਾਰਾਂਗਾ ਚੱਕ ਕੇ ਯੂਪੀ ਤੋਂ, ਉਹ ਹੰਕਾਰ ਸੀ ਨਾ ਸੱਤਾ ਦਾ। ਸੋ ਉਹਨਾਂ ਦੇ ਖਿਲਾਫ ਆਮ ਲੋਕ ਲਾਮਬੰਦ ਹੋਏ। ਉਸ ਨਕਸਲਵਾੜੀ ਲਹਿਰ ਦਾ ਜਾਂ ਉਸ ਲਹਿਰ ਦਾ ਪੰਜਾਬ ਦੇ ਵਿੱਚ ਨੁਕਸਾਨ ਕਿਹਨਾਂ ਨੇ ਕੀਤਾ? ਆ ਜਿਹੜੇ CI ਸੈਂਟਰਾਂ ਦੇ ਵਿੱਚ ਬਾਅਦ ਦੇ ਵਿੱਚ ਸਿੱਖ ਨੌਜਵਾਨੀ ਖੋਹੀ ਗਈ, ਇਹ ਬਣੇ ਕਿਹਦੇ ਵਕਤ? ਫਖਰੇ ਕੌਮ ਪ੍ਰਕਾਸ਼ ਸਿੰਘ ਬਾਦਲ ਦੇ ਵਕਤ ਹੀ ਬਣੇ ਨਾ। ਸੋ ਇਹ ਕਾਮਰੇਡ ਬਨਾਮ ਸਿੱਖ ਦਾ ਜਿਹੜਾ ਪਾੜਾ, ਇਹ ਸਾਨੂੰ ਮੇਟਣਾ ਹੋਏਗਾ। ਸਿੱਖਾਂ 'ਚ ਵੀ ਮਾੜੇ ਅਨਸਰ ਹੋ ਸਕਦੇ ਨੇ ਤੇ ਹੈਗੇ ਨੇ, ਕਾਮਰੇਡਾਂ 'ਚ ਵੀ ਹੋ ਸਕਦੇ ਨੇ ਤੇ ਹੈਗੇ ਨੇ। ਸਿੱਖ ਪੱਤਰਕਾਰੀ ਤੇ ਕਾਮਰੇਡ ਪੱਤਰਕਾਰੀ 'ਚ ਵੀ ਇਸ ਤਰ੍ਹਾਂ ਦੇ ਅਨਸਰ ਬੈਠੇ ਨੇ ਜਿਹੜੇ ਆਪਣੇ ਆਪ ਨੂੰ ਨਿਰੋਲ ਕਾਮਰੇਡ ਤੇ ਨਿਰੋਲ ਸਿੱਖ ਹੋਣ ਦਾ ਦਾਅਵਾ ਕਰਦੇ ਨੇ ਤੇ ਇਸ ਵੰਡ ਨੂੰ ਹੋਰ ਵਧਾ ਰਹੇ ਨੇ। ਉਹ ਕਹਿੰਦੇ ਨੇ ਇਹ ਲਾਲ ਲੀਰ ਹੈ, ਤੇ ਫਿਰ ਜੇ ਅਗਲਾ ਕਹੇ ਤੁਸੀਂ ਭਗਵੀ ਲੀਰ ਹੋ ਜਾਂ ਪੀਲੀ ਲੀਰ ਹੋ ਜਾਂ ਨੀਲੀ ਲੀਰ ਹੋ ਫਿਰ। ਸੋ ਇਸ ਕਰਕੇ ਜਦੋਂ ਸਿੱਖ ਮੂਵਮੈਂਟ ਆਈ ਤਾਂ ਫਿਰ ਕੁਝ ਕਾਮਰੇਡ ਸੀ ਜਿਹੜੇ ਇਸ ਧੱਕੇ ਦਾ ਸ਼ਿਕਾਰ ਹੋਏ, ਕਿਉਂਕਿ ਕਾਮਰੇਡ ਜਿਹੜਾ ਹੈਗਾ ਨਾ, ਉਹ ਜਦੋਂ ਪਖੰਡ ਕਿਸੇ ਵੀ ਤਰ੍ਹਾਂ ਦਾ, ਧਰਮ ਦੇ ਨਾਂ ਤੇ ਜਿਹੜੀ ਲੁੱਟ ਹੈ, ਹੁਣ ਕਿੰਨੇ ਡੇਰੇਦਾਰ ਅੰਦਰ ਨੇ ਜੀ, ਕੀ ਉਹਨਾਂ ਦਾ ਅਸੀਂ ਨਹੀਂ ਵਿਰੋਧ ਕਰਦੇ? ਜੇ ਤਾਂ ਕੋਈ ਦਾੜ੍ਹੀ ਰੱਖੀ ਵਾਲਾ ਵਿਰੋਧ ਕਰਦੇ ਤੇ ਫਿਰ ਤਾਂ ਉਹ ਸਿੱਖ ਦਾ ਵਿਰੋਧ ਹੈ, ਜੇ ਦਾੜ੍ਹੀ ਕੱਟੀ ਵਾਲਾ ਮੇਰੇ ਵਰਗਾ ਕਰਦੇ ਫਿਰ ਉਹ ਕਾਮਰੇਡ ਦਾ ਵਿਰੋਧ ਹੈ ਜੀ, ਇਹ ਕਾਮਰੇਡ ਆ, ਉਹ ਦਾੜ੍ਹੀ ਕੱਟੀ ਵਾਲਾ ਟਾਰਗੇਟ ਬਣ ਜਾਂਦਾ ਹੈ। ਕੀ ਡੇਰੇਦਾਰਾਂ ਦਾ, ਰਾਮ ਰਹੀਮ ਦਾ ਸਿੱਖਾਂ ਨੇ ਵਿਰੋਧ ਨਹੀਂ ਕੀਤਾ? ਇਸੇ ਰਾਮ ਰਹੀਮ ਦਾ ਵਿਰੋਧ ਪਹਿਲਾਂ ਕਾਮਰੇਡਾਂ ਨੇ ਵੀ ਕੀਤਾ, ਜਦੋਂ ਆਨੰਦਗੜ੍ਹ ਸਾਹਿਬ ਉਹਨਾਂ ਦੇ ਹੱਕ 'ਚ ਵੀ ਸੀਗੇ, ਤੇ ਇਹੀ SGPC ਉਹਨਾਂ ਨੂੰ ਕਲੀਨ ਚਿੱਟ ਵੀ ਦਿੰਦੀ ਹੈ ਇਸ਼ਤਿਹਾਰ ਦੇ ਕੇ ਰਾਮ ਰਹੀਮ ਨੂੰ। ਖੈਰ, ਇਸ ਸਿਲਸਿਲੇ ਵਿੱਚ ਪ੍ਰੋਫੈਸਰ ਪ੍ਰੀਤਮ ਸਿੰਘ ਹੋਰਾਂ ਦੇ ਆਰਟੀਕਲ ਵੱਲ ਆਉਂਦੇ ਹਾਂ ਕਿ ਕਿਵੇਂ ਵਾਤਾਵਰਨ ਤੇ ਸਮਾਜਵਾਦ ਦੇ ਮਾਰਗ ਤੇ ਗੱਲ ਚੱਲੀ, ਜੋ ਸਿੱਖ ਧਰਮ ਦਾ ਸਿਧਾਂਤ ਵੀ ਹੈ। ਯੂਰਪ ਤੇ ਭਾਰਤ ਦੇ ਕਿਸਾਨੀ ਸੰਘਰਸ਼ ਦੀ ਸਭ ਤੋਂ ਵੱਡੀ ਇਤਿਹਾਸਕ ਦੇਣ ਇਹ ਹੈ ਕਿ ਇਹ ਸਭ ਨੂੰ ਇਹ ਸੋਚਣ ਤੇ ਇਸ ਸੰਬੰਧੀ ਨੀਤੀਆਂ ਬਣਾਉਣ ਲਈ ਮਜਬੂਰ ਕਰ ਰਹੇ ਨੇ ਕਿ ਕੁਦਰਤ ਤੇ ਸਮਾਜ ਨੂੰ ਤਬਾਹੀ ਤੋਂ ਬਚਾਉਣ ਲਈ ਖੇਤੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ, ਜੋ ਧਰਤੀ ਨਾਲ ਜੁੜੀ ਹੋਈ ਹੈ। ਕਿਉਂਕਿ ਇਹ ਵੱਡੇ ਲੋਕ ਨੇ, ਇਹ ਤਾਂ 6000 ਰੁਪਏ ਲੀਟਰ ਦਾ ਪਾਣੀ ਮੰਗਵਾ ਕੇ ਪੀ ਲੈਣਗੇ ਤੇ ਆਮ ਬੰਦਾ ਕਿੱਥੋਂ ਪੀਏਗਾ? ਜਿਵੇਂ ਇਹ ਕੁਦਰਤ ਨਾਲ ਖਿਲਵਾੜ ਕਰ ਰਹੇ ਨੇ, ਇਹ ਤਾਂ ਦੁਨੀਆ ਦੇ ਜਿਹੜੇ ਲਗਜ਼ਰੀ ਖਿੱਤੇ ਨੇ ਚੌਪਰ ਲੈ ਕੇ ਉੱਥੇ ਚੜ੍ਹ ਜਾਣਗੇ। ਜਿਹੜੇ ਆਪਣੇ ਗਾਇਕਾਂ ਨੂੰ 9-9 10-10 ਕਰੋੜ ਰੁਪਈਆ ਦੇ ਸਕਦੇ ਨੇ ਤੇ ਉਹਨਾਂ ਲਈ ਇਹ ਕਿੱਡੀ ਕੁ ਗੱਲ ਹੈ? ਉਹ ਤਾਂ ਇਹ ਹੈ ਜਿਵੇਂ ਆਮ ਬੰਦੇ ਦੇ ਵਿਆਹ 'ਚ ਕੋਈ ਲਾਗੀ ਮਰਾਸੀ ਆ ਜਾਂਦੇ ਨੇ। ਇਹ ਔਕਾਤ ਹੈ ਸਾਡੇ ਇਹਨਾਂ ਆਰਟਿਸਟਾਂ ਦੀ ਜਿਨ੍ਹਾਂ ਦੇ ਅਸੀਂ ਪੈਰ ਚੱਟਦੇ ਹਾਂ। ਹੁਣ ਰਿਹਾਨਾ ਹੈ, ਖੇਤੀ ਅੰਦੋਲਨ 'ਚ ਆਉਂਦੀ ਹੈ ਤਾਂ ਬਾਗੀ ਹੈ, ਜੇ ਅਡਾਨੀਆਂ ਦੇ ਮੁੰਡੇ ਦੇ ਵਿਆਹ ਤੇ ਨੱਚਦੀ ਹੈ ਤਾਂ ਉਹ ਸੈਲੀਬ੍ਰਿਟੀ ਹੈ। ਹੁਣ ਇਸ ਦੌਰਾਨ ਜੋ ਹੁਣ ਅਨੰਤ ਅੰਬਾਨੀ ਪੇਸ਼ ਕੀਤਾ ਗਿਆ, ਟਾਈਮਜ਼ ਆਫ ਇੰਡੀਆ ਜਾਂ ਵੱਡੇ ਗਰੁੱਪ ਵਾਲੇ ਜਾ ਕੇ ਕਿਵੇਂ ਉੱਥੇ ਇੰਟਰਵਿਊ ਕਰਦੇ ਨੇ ਯਾਰ, 3600 ਬੰਦੇ ਨੇ ਜਿਹੜੇ ਇਸ ਤਰ੍ਹਾਂ ਮਤਲਬ ਪੰਛੀਆਂ ਦੀ ਸਾਂਭ ਸੰਭਾਲ ਕਰਦੇ ਨੇ। ਸਿਰਫ ਇਹ ਕਿ ਉਹ ਹਾਥੀਆਂ ਨੂੰ ਬਚਾ ਰਿਹਾ ਜੀ। ਹਾਥੀ ਕਿਉਂਕਿ ਹਿੰਦੂ ਆਸਥਾ ਫਲਸਫੇ ਨਾਲ ਜੁੜਿਆ ਹੋਇਆ ਜਾਨਵਰ ਹੈ, ਗਜਰਾਜ ਹੈ।
ਗਣੇਸ਼ ਜੀ ਦੇ ਨਾਂ ਨਾਲ ਵੀ ਯਾਦ ਹੁੰਦਾ ਗਜਰਾਜ। ਉਹ ਧਰਮ ਦੇ ਏਜੰਡੇ ਨੂੰ ਕਿਵੇਂ ਕੈਸ਼ ਕਰਦਾ ਕਾਰਪੋਰੇਟ? ਤੁਸੀਂ ਵੇਖੋ ਕਿ ਪਿਛਲੇ ਦਿਨਾਂ ਤੋਂ ਇੰਨੀ ਕੋਈ ਹਿੱਟ ਫਿਲਮ ਦਾ ਪ੍ਰਚਾਰ ਨਹੀਂ, ਕਿਹੜਾ ਵੀ ਚੈਨਲ ਖੋਲੋ ਤੇ ਅੰਬਾਨੀ ਅਡਾਨੀ, ਅੰਬਾਨੀ ਅਡਾਨੀ। ਉਸ ਦੇ ਵਿੱਚ ਕਾਰਪੋਰੇਟ ਕਿਵੇਂ, ਬਿਲ ਗੇਟਸ ਜਾਂ ਹੋਰ ਲੋਕ ਕਿਵੇਂ ਆ ਰਹੇ ਨੇ? ਹੁਣ ਚਾਹ ਵਾਲਾ ਡੋਲੀ ਹੈ, ਕਿਵੇਂ ਉਹਨੂੰ ਪੇਸ਼ ਕੀਤਾ ਗਿਆ? ਉਹਨੂੰ ਕੀ ਮਿਲ ਜਾਣਾ? ਉਹ ਸਿਰਫ ਦਿਖਾਇਆ ਗਿਆ ਕਿ ਦੇਖੋ ਬਿਲ ਗੇਟਸ ਉਸ ਚਾਹ ਵਾਲੇ ਡੋਲੀ ਨੂੰ ਮਿਲਣ ਆਇਆ। ਹਾਂ, ਡੋਲੀ ਨੂੰ 4 ਦਿਨ ਪਬਲਿਸਿਟੀ ਮਿਲ ਜੂ, ਪਰ ਆਮ ਡੋਲੀਆਂ ਦਾ ਕੀ ਹੋਏਗਾ ਜਿਨ੍ਹਾਂ ਦੇ ਘਰੇ ਭੰਗ ਪੁੱਜਦੀ ਹੈ? ਅਗਲਾ ਕੈਸ਼ ਕਰ ਗਿਆ ਤੁਹਾਨੂੰ ਬੁਲਾ ਕੇ ਉੱਥੇ, ਉਹਨੇ ਆਪਣਾ ਗਲਾਸ ਖੜਕਾ, ਇੱਧਰੋਂ ਕੇਤਲੀ ਪੀਤੀ, ਇੱਧਰੋਂ ਪੀਤੀ, ਤੇ ਹਾਲਾਂਕਿ ਇੱਕ ਸਿਪ ਲਈ ਆ, ਉਹ ਵੀ ਸ਼ਾਇਦ ਬਾਅਦ ਚ ਉਲਟੀ ਕਰਤੀ ਹੋਵੇ ਉਹਨੇ, ਬਿਲ ਗੇਟਸ ਨੇ ਕੱਢਤੀ ਹੋਵੇ ਕਿ ਪਤਾ ਨਹੀਂ ਕਿੰਨਾ ਕੁ ਵਾਇਰਸ ਆ, ਜਿਵੇਂ ਨੰਗੇ ਹੱਥਾਂ ਨਾਲ ਉਹ ਸਾਰਾ ਕੁਝ ਕਰ ਰਿਹਾ ਬਿਨਾਂ ਗਲਵਜ਼ ਤੋਂ। ਸੋ ਅਮੀਰ ਲੋਕ ਇਸ ਤਰ੍ਹਾਂ ਦਾ ਪਖੰਡ ਕਰਦੇ ਨੇ, ਉਸ ਪਖੰਡ ਦੇ ਵਿੱਚ ਆ ਕੇ ਅਸੀਂ ਚੌੜੇ ਹੋ ਜਾਂਦੇ ਹਾਂ ਕਿ ਇਹ ਤਾਂ ਬੜੇ ਦਾਨੇ ਬੰਦੇ ਨੇ ਜੀ। ਸੋ ਇਸੇ ਦੌਰਾਨ ਡਾਕਟਰ ਪ੍ਰੋਫੈਸਰ ਪ੍ਰੀਤਮ ਸਿੰਘ ਲਿਖਦੇ ਨੇ, ਜਿਹੜੇ ਕਿ ਵਿਜ਼ਿਟਿੰਗ ਸਕਾਲਰ ਨੇ ਵੁਲਫਸਨ ਕਾਲਜ ਆਕਸਫੋਰਡ ਯੂਨੀਵਰਸਿਟੀ UK ਦੇ ਵਿੱਚ, ਕਿ ਯੂਰਪ ਤੇ ਭਾਰਤ ਦੇ ਕਿਸਾਨੀ ਸੰਘਰਸ਼ਾਂ ਦੀ ਸਭ ਤੋਂ ਵੱਡੀ ਇਤਿਹਾਸਕ ਦੇਣ ਹੈ ਕਿ ਇਹ ਸਭ ਨੂੰ ਇਹ ਸੋਚਣ ਤੇ ਇਸ ਸੰਬੰਧੀ ਨੀਤੀਆਂ ਬਣਾਉਣ ਲਈ ਮਜਬੂਰ ਕਰ ਰਹੇ ਨੇ। ਕੁਦਰਤ ਤੇ ਸਮਾਜ ਨੂੰ ਤਬਾਹੀ ਤੋਂ ਬਚਾਉਣ ਲਈ ਖੇਤੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ, ਜੋ ਇਸ ਧਰਤੀ ਨਾਲ ਜੁੜੀ ਹੈ। ਯੂਰਪ ਤੇ ਭਾਰਤ ਦੇ ਕਿਸਾਨੀ ਸੰਘਰਸ਼ ਦੀ ਡੂੰਘੀ ਸਾਂਝ ਦੀਆਂ ਜੜ੍ਹਾਂ ਖੇਤੀ ਬਾਰੇ ਇਸ ਨਵੀਂ ਸੋਚ ਨਾਲ ਜੁੜੀਆਂ ਹੋਈਆਂ ਨੇ। ਖੇਤੀ ਤੇ ਕਿਸਾਨੀ ਨੂੰ ਬਚਾਉਣਾ ਕੁਦਰਤ ਤੇ ਸਮਾਜ ਨੂੰ ਬਚਾਉਣਾ। ਖੇਤੀ ਤੇ ਕਿਸਾਨੀ ਦੀ ਬਰਬਾਦੀ ਦਾ ਰਸਤਾ ਕੁਦਰਤ ਤੇ ਸਮਾਜ ਦੀ ਬਰਬਾਦੀ ਦਾ ਰਸਤਾ ਹੈ। ਇਸ ਦੂਰੀ ਤੇ ਇੱਕ ਦੂਜੇ ਨਾਲ ਜੁੜੀ ਹੋਈ ਬਰਬਾਦੀ ਨੂੰ ਰੋਕਣ ਲਈ ਇਹ ਕਿਸਾਨੀ ਲਹਿਰਾਂ ਇੱਕ ਨਵੀਂ ਉਮੀਦ ਪੈਦਾ ਕਰ ਰਹੀਆਂ ਨੇ। ਸੋ ਇਹ ਸੀ ਆਰਟੀਕਲ ਪ੍ਰੋਫੈਸਰ ਪ੍ਰੀਤਮ ਸਿੰਘ ਹੋਰਾਂ ਦਾ, ਜੋ ਯੂਕੇ ਦੇ ਵਿੱਚ ਵੁਲਫਸਨ ਕਾਲਜ ਆਕਸਫੋਰਡ ਯੂਨੀਵਰਸਿਟੀ ਦੇ ਵਿੱਚ ਵਿਜ਼ਿਟਿੰਗ ਸਕਾਲਰ ਨੇ, ਤੇ ਨੰਬਰ ਹੈ ਇਹਨਾਂ ਦਾ 0044 79 2265 7957। ਪ੍ਰੋਫੈਸਰ ਪ੍ਰੀਤਮ ਸਿੰਘ ਯੂਕੇ ਹੋਰਾਂ ਦਾ ਇਹ ਆਰਟੀਕਲ ਸੀ। ਸੋ ਇਸ ਕਰਕੇ ਆਪਸੀ ਮਤਭੇਦ ਹੋਣਗੇ, ਕੋਈ ਸਿੱਖ ਹੋਏਗਾ, ਕੋਈ ਕਾਮਰੇਡ ਹੋਏਗਾ, ਕੋਈ ਨਾਸਤਿਕ ਹੋਏਗਾ, ਪਰ ਮੰਤਵ ਸਭ ਦਾ ਮੁਕੱਦਸ ਹੈ। ਜੇ ਕੋਈ ਉਸ ਆਪਣੇ ਸਿੱਖ ਬਾਣੇ ਦੇ ਕਾਰਨ ਜਾਂ ਕੋਈ ਕਾਮਰੇਡ ਆਪਣੀ ਵਿਚਾਰਧਾਰਾ ਦੇ ਕਾਰਨ ਜਾਂ ਕੋਈ ਨਾਸਤਿਕ ਆਪਣੀ ਨੀਤੀ ਦੇ ਅਧੀਨ ਉਸ ਦੇ ਵਿੱਚ ਖਲਲ ਪਾਉਂਦਾ ਤੇ ਉਸ ਦੀ ਆਲੋਚਨਾ ਹੋਵੇ, ਉਹ ਭਾਵੇਂ ਕੋਈ ਰਿੰਗ ਰੋਡ ਜਾਣ ਦੀ ਗੱਲ ਕਰਦਾ ਹੋਵੇ ਜਾਂ ਉਸ ਦੇ ਵਿੱਚ ਕੋਈ ਕਾਮਰੇਡ ਅੰਦੋਲਨ ਦੀ ਗੱਲ ਕੱਢਣ ਦੀ ਕੋਸ਼ਿਸ਼ ਕਰਦਾ ਹੋਵੇ ਜਾਂ ਉਸ ਦੇ ਵਿੱਚ ਕੋਈ ਆਪਣੀ ਮੁੱਖ ਮੰਤਰੀ ਬਣਨ ਦੀ ਖਾਹਿਸ਼ ਪਾਲਦਾ ਹੋਵੇ, ਉਸ ਦੀ ਆਲੋਚਨਾ ਹੋਵੇ, ਪਰ ਮੰਤਵ ਦੇ ਆਧਾਰ ਤੇ ਜੇ ਅਸੀਂ ਮਾਯੂਸ ਹੋ ਗਏ ਹਾਂ ਤਾਂ ਤੁਸੀਂ ਵੇਖੋ ਕਿ ਆਉਣ ਵਾਲਾ ਭਵਿੱਖ ਨਸਲਾਂ ਦਾ ਨਹੀਂ ਰਹਿਣਾ।
ਸੋ ਇਸ ਕਰਕੇ ਫਸਲਾਂ ਦੀ ਲੜਾਈ ਨੂੰ ਫਸਲਾਂ ਦੀ ਲੜਾਈ ਦੇ ਤੌਰ ਤੇ ਲੜੋ, ਇਹ ਆਪੇ ਹੀ ਨਸਲਾਂ ਦੀ ਲੜਾਈ ਬਣ ਜਾਣੀ ਹੈ। ਸੋ ਇਸ ਕਰਕੇ ਇਹ ਜਿਹੜੇ ਵਿਚਾਰ ਪ੍ਰੋਫੈਸਰ ਪ੍ਰੀਤਮ ਸਿੰਘ ਹੋਰਾਂ ਨੇ ਦਿੱਤੇ ਨੇ, ਉਹ ਇਹੀ ਨੇ ਕਿ ਇਹ ਆਖਰੀ ਹੱਲਾ ਆ। ਜੇ ਇਸ ਦੌਰਾਨ ਅਸੀਂ ਸੰਭਲ ਕੇ ਇਸ ਅੰਦੋਲਨ ਨੂੰ ਜਿਵੇਂ ਵਿਸ਼ਵ ਭਰ ਦੇ ਵਿੱਚ ਚੱਲ ਰਿਹਾ ਤੇ ਕਿਤੇ ਨਾ ਕਿਤੇ ਅਸੀਂ ਉਸ ਤੇ ਜ਼ਰੂਰ ਗੌਰ ਫਰਮਾਈਏ। ਸੋ Tiwana Radio ਦੇ ਇਹਨਾਂ ਪ੍ਰੋਗਰਾਮਾਂ ਨੂੰ ਤੁਸੀਂ ਸੋਮਵਾਰ ਤੋਂ ਸ਼ਨੀਵਾਰ ਸਵੇਰੇ 7 ਤੋਂ 9 ਤੇ ਸ਼ਾਮੀ 7:30 ਤੋਂ 9:30 ਲਾਈਵ ਸੁਣਦੇ ਹੋ। ਤੇ ਆਪਾਂ ਆਪਣੀਆਂ ਜਿਹੜੀਆਂ ਵੈਬਸਾਈਟ ਹੈ ਜਾਂ ਆਪਣਾ ਫੇਸਬੁੱਕ ਪੇਜ ਹੈ ਜਾਂ ਆਪਣੀ ਆਈਫੋਨ ਤੇ ਐਂਡਰਾਇਡ ਐਪਸ ਤੇ ਅੱਜ ਕੱਲ੍ਹ ਲਾਈਵ ਨਹੀਂ ਹੈ, ਉਹ ਆਪਾਂ ਹੋਲਡ ਤੇ ਰੱਖੇ ਹੋਏ ਨੇ ਤੇ ਸਿਰਫ ਤੇ ਸਿਰਫ ਆਪਾਂ ਆਪਣੇ YouTube page ਤੋਂ ਲਾਈਵ ਹੁੰਦੇ ਹਾਂ। ਜੇ ਲੋੜ ਪਈ ਤਾਂ ਫਿਰ ਬਾਕੀ ਚੈਨਲ ਵੀ ਖੋਲਾਂਗੇ। ਸੋ ਇਸ YouTube programme ਦਾ ਲਿੰਕ ਜਾਂ ਇਹਨਾਂ ਆਡੀਓ ਪ੍ਰੋਗਰਾਮਾਂ ਦਾ ਲਿੰਕ ਜਿਹੜੇ ਆਪਾਂ ਸਪੈਸ਼ਲ ਵੀਡੀਓ ਪਾਉਂਦੇ ਹਾਂ, ਇਹਨਾਂ ਦਾ ਲਿੰਕ ਤੁਸੀਂ ਆਪਣੇ WhatsApp group number 9877609655 ਤੇ ਮੰਗਵਾ ਸਕਦੇ ਹੋ। 9876309655, 9877609655 ਆਪਣਾ WhatsApp group number ਹੈ ਤੇ ਇਸੇ ਨੰਬਰ ਤੇ ਪ੍ਰੋਗਰਾਮ ਦੇ ਵਿੱਚ ਵੀ ਕਾਲ ਕਰ ਸਕਦੇ ਹੋ। ਤੇ ਆਪਣੇ ਨਾਲ ਰਾਮ ਬਾਬਾ ਮਾਣੂਕੇ ਸਾਹਿਬ ਜੁੜੇ ਨੇ। ਮਾਣੂਕੇ ਸਾਹਿਬ, ਸਵਾਗਤ ਹੈ, ਤੁਸੀਂ ਔਨ ਏਅਰ ਹੋ ਜੀ।
ਸਤਿ ਸ਼੍ਰੀ ਅਕਾਲ ਟੋੜਾ ਸਾਹਿਬ।
ਮਾਣੂਕੇ
ਟੋੜਾ ਸਾਹਿਬ, ਡਾਕਟਰ ਸਾਹਿਬ ਦਾ ਆਰਟੀਕਲ ਤੁਸੀਂ ਬਹੁਤ ਵਧੀਆ ਸੁਣਾਇਆ ਜੀ, ਬਹੁਤ ਵਧੀਆ ਜਾਣਕਾਰੀ ਸੀ।
ਜੀ ਜੀ।
ਟੋੜਾ ਸਾਹਿਬ, ਇੱਕ ਬੇਨਤੀ ਹੈ ਜੀ, ਕਈ ਵਾਰ ਮੈਂ ਪਹਿਲਾਂ ਵੀ ਕਹਿ ਚੁੱਕਿਆ ਵੀ ਕੇਵਲ ਕਲੋਟੀ ਤੇ ਡਾਕਟਰ ਦਲਜੀਤ ਸਿੰਘ ਉਹਨਾਂ ਦੀਆਂ ਬੁੱਕਾਂ, ਕਿਉਂਕਿ ਹੁਣ ਸਮਾਂ ਜੀ, ਕਿਉਂਕਿ ਥੋੜੇ ਬਹੁਤੇ, ਕਿਉਂਕਿ ਸਰੋਤੇ ਵੀ ਆਪਣੇ ਕਾਫੀ ਤਾਦਾਦ ਦੇ ਵਿੱਚ ਪ੍ਰੋਗਰਾਮ ਸੁਣੇ ਜਾਂਦੇ ਆ, ਘੱਟੋ ਘੱਟ ਲੋਕਾਂ ਨੂੰ ਜਾਗਰੂਕ ਕਰਨ ਦਾ ਸਮਾਂ, ਕਿਉਂਕਿ ਸਾਨੂੰ ਤਾਂ ਪੰਜਾਬੀਆਂ ਨੂੰ ਅੱਜ ਮੈਂ ਤਰਸੇਮ ਜੱਸੜ ਦਾ ਨਵਾਂ ਗੀਤ ਆਇਆ, ਉਹਤੇ ਸਾਨੂੰ ਤਾਂ ਭੰਗੜੇ ਪਾਉਣੇ ਆਉਂਦੇ, ਸਾਨੂੰ ਇਹ ਥੋੜੀ ਪਤਾ ਵੀ ਇਹ ਗੇਮ ਕੀ ਹੈ, ਲਿਖਿਆ ਕਿੱਦਾਂ ਉਹ ਬੰਦੇ ਨੇ।
ਹਾਂ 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 ਹਾਂ, ਰੱਬ ਨਹੀਂ ਚਲਾਉਂਦਾ ਦੁਨੀਆ, ਦੁਨੀਆ ਚਲਾਉਂਦੇ।
ਨਹੀਂ, ਇੱਕ ਨਵਾਂ ਆਇਆ ਸਰ, ਨਵਾਂ ਨਿਊ world order
ਹਾਂ, ਉਹ ਵੀ new world order ਵੀ ਆਇਆ ਜਿਹੜਾ ਲੂਮੀਨਾਟੀ, ਮੈਂ ਇੱਕੋ ਇੰਟਰਵਿਊ ਕੀਤਾ ਉਹਨਾਂ ਨਾਲ ਵੀ, ਮੈਂ ਯਾਰ ਕਮਾਲ ਦੀ ਗੱਲ ਹੈ ਜੱਸੜ ਸਾਹਿਬ, ਇਹ ਆਈਡੀਆ ਕਿੱਥੋਂ ਆਇਆ? ਕਹਿੰਦਾ ਮਾੜਾ ਮੋਟਾ ਪੜ੍ਹਦੇ ਰਹੀਦਾ ਜੀ। ਸ਼ਾਇਦ ਉਸ ਬਣਾ ਤੇ ਲੂਮੀਨਾਟੀਆਂ ਬਾਰੇ ਲੋਕ ਸਮਝਣ ਲੱਗੇ ਨੇ, ਜਿਹੜਾ ਉਹਨਾਂ ਨੇ ਪਹਿਲਾਂ ਗਾਇਆ ਸੀਗਾ।
ਸਰ, ਲੋਕਾਂ ਨੂੰ ਪਤਾ ਹੀ ਨਹੀਂ ਸਰ, ਲੇਕਿਨ ਲੋਕਾਂ ਨੂੰ ਹੁਣ ਹੌਲੀ ਹੌਲੀ ਜਾਗਰੂਕ ਹੋਣਾ ਹੈ। ਮੈਂ ਤੁਹਾਨੂੰ ਬੇਨਤੀ ਕਰਦਾ ਵੀ ਘੱਟੋ ਘੱਟ ਜਿਹੜਾ ਆਪਣੇ, ਹਾਂਜੀ, ਕਿਉਂਕਿ ਸਮੇਂ ਦੀ ਲੋੜ ਆ ਜੀ ਹੁਣ।
ਨਹੀਂ ਅੱਜ ਹੀ ਕਰਦੇ ਆ, ਨਹੀਂ ਅੱਜ ਹੀ ਕਰਦੇ ਆ, ਤੁਸੀਂ ਪਹਿਲਾਂ ਵੀ ਇਹ ਨਹੀਂ, ਆਪਾਂ ਹੁਣ ਥੋੜੇ ਦਿਨ ਕਹਾਣੀਆਂ ਵਾਲਾ ਰੋਕ ਕੇ ਨਾ, ਕਿਉਂਕਿ
ਹਾਂ, ਕਹਾਣੀਆਂ ਕਹੂਣੀਆਂ ਵਾਲਾ ਤਾਂ ਚੱਲੀ ਜਾਣਾ ਜੀ, ਕਹਾਣੀਆਂ ਤਾਂ ਜੇ ਜਿਉਂਦੇ ਰਵਾਂਗੇ ਕਹਾਣੀਆਂ ਤਾਂ ਫਿਰ ਸੁਣੀਆਂ, ਜਦੋਂ ਕਲੋਨ ਬਣ ਕੇ ਕਹਾਣੀਆਂ ਕਿਹਨੇ ਸੁਣਨੀਆਂ ਜੀ।
ਹਾਂ ਇਹ ਵੀ ਕਹਾਣੀਆਂ ਨੇ, ਸੱਚੀਆਂ ਕਹਾਣੀਆਂ ਨੇ, ਅੱਜ ਹੀ ਸ਼ੁਰੂ ਕਰਦੇ ਹਾਂ, ਕੋਈ ਨਹੀਂ।
ਹਾਂ ਠੀਕ ਹੈ ਜੀ, ਠੀਕ ਹੈ ਸਰ, ਧੰਨਵਾਦ।
ਠੀਕ ਹੈ ਜੀ, ਜ਼ਰੂਰ ਤੁਹਾਡਾ ਕਿਹਾ ਮਤਲਬ ਸਿਰ ਮੱਥੇ, thank you, ਮਿਹਰਬਾਨੀ। ਸੋ ਆਪਣੇ ਨਾਲ ਜੁੜੇ ਸਨ ਬਾਈ ਜੀ ਮਾਣੂਕੇ ਸਾਹਿਬ, ਤੇ ਪਿਛਲੇ ਦਿਨੀ ਇਹਨਾਂ ਨੇ ਇੱਕ ਵੀਡੀਓ ਬੜੀ ਕਮਾਲ ਦੀ ਭੇਜੀ ਆ, ਇੱਕ ਜਿਹੜਾ ਭਾਈ ਘੁਮਿਆਰ ਭਾਈ ਆਪਣਾ ਕੁੰਭਹਾਰ ਕੁੰਭ ਕੱਢ ਰਿਹਾ, ਘੜਾ ਘੜ ਰਿਹਾ, ਤੇ ਬੜਾ ਕਮਾਲ ਦਾ ਵੀਡੀਓ ਕਿ ਕਿਸ ਤਰ੍ਹਾਂ ਉਹ ਥਾਪੀ ਦੇ ਨਾਲ ਕੁੱਟ-ਕੁੱਟ ਕੇ ਘੜਾ ਬਣਾ ਰਿਹਾ। ਸੋ ਇਹ ਸਾਰੇ ਰਵਾਇਤੀ ਧੰਦੇ ਲੋਪ ਹੋ ਰਹੇ ਨੇ। ਹਾਲਾਂਕਿ ਤੁਸੀਂ ਵੇਖੋ, ਮੇਰਾ ਬੜਾ ਜੀ ਕਰਦਾ ਹੁੰਦਾ, ਕਈ ਵਾਰੀ ਇੱਥੇ ਮੇਲਾ ਲੱਗਿਆ ਸੀ ਕਿ ਮੈਂ ਵੀ ਚੱਕ ਤੇ ਕੋਈ ਚੀਜ਼ ਬਣਾਵਾਂ। ਇਹ ਵੀ ਘਾਟ ਹੈ, ਹੈ ਨਾ, ਜੋ ਰੱਬ ਨੂੰ ਵੀ ਘੜ ਦਿੰਦਾ, ਉਹਦੀ ਮੂਰਤ ਘੜ ਦਿੰਦਾ ਹੈ, ਹੈ ਨਾ। ਸੋ ਸੋਹਣੀ ਦਾ ਕੱਚਾ ਘੜਾ ਵੀ ਇਸੇ ਤਰ੍ਹਾਂ ਘੜਿਆ ਗਿਆ ਸੀ। ਸੋ ਇਸ ਕਰਕੇ ਇਹ ਬਹੁਤ ਵਧੀਆ ਮੁਕੱਦਸ ਪੇਸ਼ਾ ਹੈ। ਸੋ ਇਸ ਬਣਾ ਤੇ ਕੋਈ ਪੇਸ਼ਾ ਉੱਚਾ ਜਾਂ ਨੀਵਾਂ ਨਹੀਂ ਗਿਣਨਾ ਚਾਹੀਦਾ।
ਤੇ ਜਿਹੜਾ ਕੁੰਭ ਘੜਦਾ ਉਹ ਕੁੰਭਾਰ ਹੋ ਜਾਂਦਾ, ਜਿਹੜਾ ਖੇਤੀ ਕਰਦਾ ਉਹ ਜ਼ਿਮੀਂਦਾਰ ਹੋ ਜਾਂਦਾ, ਸੋਨੇ ਦਾ ਸੁਨਿਆਰ ਹੋ ਜਾਂਦਾ, ਲੋਹੇ ਵਾਲਾ ਲੁਹਾਰ ਹੋ ਜਾਂਦਾ, ਜੋ ਦਰਖਤਾਂ ਦਾ ਕੰਮ ਕਰਦਾ ਦਰਖਤ, ਉਹ ਦਰਖਾਣ ਹੋ ਜਾਂਦਾ, ਤਰਖਾਣ ਹੋ ਜਾਂਦਾ, ਕਾਰਪੈਂਟਰ ਹੋ ਜਾਂਦਾ। ਸੋ ਇਸ ਤਰ੍ਹਾਂ ਦਾ ਸਿਲਸਿਲਾ। ਸੋ ਕਿਰਤਾਂ ਦੀ ਕਦਰ ਕਰੀਏ ਤੇ ਕਿਰਦਾਰ ਕਾਇਮ ਕਰੀਏ, ਇਹੀ ਸਰਦਾਰੀ ਹੈ। ਜੇ ਸਰਦਾਰ ਹੈ ਤਾਂ ਨਾਲ ਕਿਰਦਾਰ ਵੀ ਹੋਣਾ ਚਾਹੀਦਾ। ਸੋ ਇਸੇ ਆਰਟੀਕਲ ਅੱਗੇ ਜਰੂਰ ਸਾਂਝਾ ਆਪਣੇ ਦੋਸਤਾਂ ਮਿੱਤਰਾਂ ਤੱਕ ਜਰੂਰ ਕਰਿਓ। ਪ੍ਰੋਫੈਸਰ ਪ੍ਰੀਤਮ ਸਿੰਘ ਯੂਕੇ ਬਹੁਤ ਖਰਾ ਲਿਖਦੇ ਨੇ, ਕਦੇ-ਕਦੇ ਉਹਨਾਂ ਦੇ ਆਰਟੀਕਲ ਆਉਂਦੇ ਹੁੰਦੇ ਆ ਟ੍ਰਿਬਿਊਨ ਦੇ ਵਿੱਚੋਂ। ਧੰਨਵਾਦ ਸਹਿਤ। ਅੱਗੇ ਸ਼ੇਅਰ ਤੇ ਸਾਂਝਾ ਜਰੂਰ ਕਰਿਓ। ਇਸ ਨੂੰ ਆਪਾਂ ਅਲੱਗ ਤੋਂ ਵੀ ਪਾਵਾਂਗੇ ਤੇ ਸਾਂਝਾ ਤੇ ਸ਼ੇਅਰ ਜਰੂਰ ਆਪਣੇ ਦੋਸਤਾਂ ਮਿੱਤਰਾਂ ਤੱਕ ਕਰਿਓ।